ਪ੍ਰੇਮ ਦਾ ਅਰਥ ਕੀ ਹੈ? ਆਪਾਂ ਕੀ ਕਰਦੇ ਆ? ਆਪਾਂ ਪ੍ਰੇਮ ਉਹਨੂੰ ਕਹਿੰਦੇ ਆ, ਜਿਵੇਂ ਮੈਂ ਆਪਣੇ ਪੁੱਤ ਨੂੰ ਪ੍ਰੇਮ ਕਰਦਾ, ਮੈਂ ਬੱਚੇ ਨੂੰ ਪ੍ਰੇਮ ਕਰਦਾ, ਮੈਂ ਧੀ ਨੂੰ ਪ੍ਰੇਮ ਕਰਦਾ, ਮੈਂ ਉਹਨੂੰ ਪ੍ਰੇਮ ਕਰਦਾ, ਮੈਂ ਫਲਾਣੇ ਨੂੰ ਪ੍ਰੇਮ ਕਰਦਾ। ਇਹਨੂੰ ਪ੍ਰੇਮ ਨਹੀਂ ਕਹਿੰਦੇ, ਇਹਨੂੰ ਮੋਹ ਕਹਿੰਦੇ ਆ। ਇਹ ਟੁੱਟ ਸਕਦਾ ਹੈ। ਤੇਰਾ ਬੱਚਾ ਤੈਨੂੰ ਪਿਆਰ ਕਰਨੋਂ ਹਟ ਜਾਂਦਾ ਹੈ ਤੇ ਤੇਰਾ ਪ੍ਰੇਮ ਕਿਧਰੇ ਹੀ ਜਾਂਦਾ ਹੈ, ਤੇ ਜਿਹੜਾ ਪ੍ਰੇਮ ਹੈ ਉਹ ਤੇ ਟੁੱਟ ਹੀ ਨਹੀਂ ਸਕਦਾ। ਹੁਣ ਤੂੰ ਪੁੱਤ ਨੂੰ 10 ਸਾਲ ਹੋ ਗਏ ਬੁਲਾਇਆ ਵੀ ਨਹੀਂ, ਕਿਉਂਕਿ ਤੂੰ ਉਹ ਘਰ ਵਾਲੀ ਦੇ ਨਾਲ ਤੁਰ ਗਿਆ ਕੈਨੇਡਾ ਨੂੰ, ਤੈਨੂੰ ਫੋਨ ਨਹੀਂ ਕਰਦਾ, ਤੂੰ ਵੀ ਨਹੀਂ ਕਰਦਾ, ਛੱਡ ਛੁੱਟ ਦਿੱਤਾ। ਹੁਣ ਕੀ ਹੋ ਗਿਆ? ਪ੍ਰੇਮ ਟੁੱਟ ਗਿਆ? ਪ੍ਰੇਮ ਨਹੀਂ ਟੁੱਟਦਾ, ਇਹ ਮੋਹ ਹੈ। ਛੋਟੇ ਜਿਹੇ ਬੰਦਿਆਂ ਦਾ ਛੋਟਾ ਜਿਹਾ ਪ੍ਰੇਮ ਹੈ। ਇਹ ਪ੍ਰੇਮ ਪ੍ਰੂਮ ਨਹੀਂ, ਇਹਨੂੰ ਮੋਹ ਕਹਿੰਦੇ ਆ। ਇਹ ਸਵਾਰਥ ਹੁੰਦਾ। ਮੈਂ ਤੇਰਾ ਕਰੂੰਗਾ ਕਿਉਂਕਿ ਤੂੰ ਮੇਰਾ ਕਰੇਗਾ। ਜੇ ਤੂੰ ਮੇਰਾ ਨਹੀਂ ਕਰੇਗਾ ਤੇ ਮੈਂ ਤੇਰਾ ਕਿਉਂ ਕਰੂੰਗਾ? ਅਗਲਾ ਨਹੀਂ ਕਰਦਾ, ਪੁੱਤ ਧੀ ਵੀ ਨਹੀਂ ਕਰਦੇ, ਫਿਰ ਨਹੀਂ ਚੰਗੇ ਲੱਗਦੇ ਵੀ ਤੂੰ ਗੱਲ ਹੀ ਨਹੀਂ ਸੁਣਦਾ ਮੇਰੀ। ਸਾਲ ਵੇਖਾਂਗੇ, 2 ਸਾਲ ਵੇਖਾਂਗੇ, 4 ਸਾਲ ਵੇਖਾਂਗੇ, ਅਗਲਾ ਕਰਦਾ ਹੀ ਨਹੀਂ। ਤੁਸੀਂ ਘਰ 'ਚ ਕੁੱਤਾ ਰੱਖਿਆ, ਤੇਰੇ ਮਗਰ ਮਗਰ ਪੂਚ ਪੂਚ ਕਰਦਾ ਫਿਰਦਾ, ਮੈਂ ਇਹਨੂੰ ਬਹੁਤ ਪ੍ਰੇਮ ਕਰਦਾ। ਉਹ ਹੁਣ ਤੇਰੀ ਗੱਲ ਹੀ ਨਾ ਸੁਣੇ, ਤੇਰੇ ਪੂਛ ਨਾ ਤੇਰੇ ਅੱਗੇ ਪਿੱਛੇ ਹਿਲਾਵੇ, ਤੂੰ ਕਹਿਣਾ ਇਹਨੂੰ ਛੱਡ ਆਓ, ਇਹ ਮੇਰੀ ਗੱਲ ਹੀ ਨਹੀਂ ਸੁਣਦਾ। ਇਹਨੂੰ ਕਹਿੰਦੇ ਨੇ ਡੱਬੀਆਂ 'ਚ ਬੰਦ ਪ੍ਰੇਮ। ਪਰਸੋਂ ਚੌਥੇ ਕਲਿੱਪ ਪਾਇਆ ਸੀ ਨਾ ਮੈਂ, ਦੀਵਾਲੀ ਵਾਲੇ ਦਿਨ ਸ਼ਾਇਦ ਗੱਲ ਕੀਤੀ ਸੀ। ਇਹਨੂੰ ਡੱਬੀਆਂ 'ਚ ਬੰਦ ਪ੍ਰੇਮ ਕਹਿੰਦੇ ਨੇ, ਥੋੜਾ ਜਿਹਾ ਪ੍ਰੇਮ। ਇਹ ਪ੍ਰੇਮ ਨਹੀਂ ਹੈ, ਮੋਹ ਹੈ, ਇਹ ਸਵਾਰਥ ਹੈ, ਇਹ ਲਿਮਟ ਵਾਲਾ ਪ੍ਰੇਮ ਹੈ। ਧੀ ਨਾਲ ਪ੍ਰੇਮ, ਪੁੱਤ ਨਾਲ ਪ੍ਰੇਮ, ਇਹਦੇ ਨਾਲ ਪ੍ਰੇਮ, ਇਹ ਲਿਮਟ ਵਾਲਾ ਪ੍ਰੇਮ ਹੈ, ਇਹ ਮੋਹ ਹੈ। ਪਰ ਬ੍ਰਹਮ ਵਾਲਾ ਜਿਹੜਾ ਰਵਿਦਾਸ ਮਹਾਰਾਜ ਦਾ ਪ੍ਰੇਮ ਹੈ, ਕਬੀਰ ਜੀ ਵਾਲੀ ਜਿਹੜੀ ਗੱਲ ਹੈ, ਇਹ ਹੈ ਸਭ ਨਾਲ ਪ੍ਰੇਮ। ਵੇਖੋ, ਸੁਣੋ, ਸਬਜੈਕਟ ਕੋਈ ਨਹੀਂ ਅੱਗੇ, ਸਬਜੈਕਟ ਕੋਈ ਨਹੀਂ ਅੱਗੇ, ਕੋਈ ਨਹੀਂ। ਮੈਂ ਪ੍ਰੇਮ ਸਰੂਪ ਹਾਂ ਤੇ ਮੈਂ ਪ੍ਰੇਮ ਕਰਦਾ ਹਾਂ, ਬਸ। ਕਿਸ ਨੂੰ? ਕੋਈ ਆ ਜੇ ਨੇੜੇ, ਕਿਸੇ ਇੱਕ ਨੂੰ ਨਹੀਂ। ਜੇ ਤੁਸੀਂ ਕਹਿ ਦਿੱਤਾ ਮੁੰਡੇ ਨੂੰ ਕਰਦਾ ਪ੍ਰੇਮ, ਇਹਦਾ ਮਤਲਬ ਬਾਕੀਆਂ ਨੂੰ ਨਹੀਂ ਕਰਦਾ। ਫਲਾਣੇ ਬੰਦੇ ਨੂੰ ਕਰਦਾ, ਇਹਦਾ ਮਤਲਬ ਬਾਕੀਆਂ ਨੂੰ ਨਹੀਂ ਕਰਦਾ। ਇਹੋ ਹੀ ਹੋਇਆ ਅਰਥ। ਨਹੀਂ, ਜਿਵੇਂ ਸੂਰਜ ਕਹਿੰਦਾ, ਸੂਰਜ ਜੇ ਇਹ ਕਵੇ ਮੈਂ ਰਣਜੀਤ ਸਿੰਘ ਨੂੰ ਰੌਸ਼ਨੀ ਦਿੰਦਾ ਹਾਂ, ਤੇ ਇਹਦਾ ਅਰਥ ਇਹ ਬਣਿਆ ਵੀ ਬਾਕੀਆਂ ਨੂੰ ਰੌਸ਼ਨੀ ਨਹੀਂ ਦਿੰਦਾ। ਨਹੀਂ, ਉਹ ਕਹਿੰਦਾ ਮੈਂ ਰੌਸ਼ਨੀ ਦਿੰਦਾ ਹਾਂ, ਜਿਹੜਾ ਮਰਜ਼ੀ ਸਾਹਮਣੇ ਆਵੇ ਲੈ ਲਵੇ। ਇਹ ਸੂਰਜ ਦਾ ਪਿਆਰ ਹੈ। ਦਰਖਤ ਕਹਿੰਦਾ ਮੈਂ ਆਕਸੀਜਨ ਦਿੰਦਾ ਹਾਂ, ਜਿਹੜਾ ਮਰਜ਼ੀ ਆਕਸੀਜਨ ਲੈ ਲਵੇ। ਤੁਸੀਂ ਮੈਨੂੰ ਪਾਣੀ ਪਾਓ ਚਾਹੇ ਨਾ ਪਾਓ, ਮੈਂ ਤੁਹਾਡੇ ਗੁਆਂਢ 'ਚ ਆਕਸੀਜਨ ਮੈਂ ਤੁਹਾਨੂੰ ਵੀ ਦੇਈ ਜਾਊਂ।
ਪਾਣੀ ਸਭ ਦੀ ਪਿਆਸ ਬੁਝਾਉਂਦਾ ਹੈ। ਤੇ ਪ੍ਰੇਮ ਜਿਹਨੂੰ ਕਹਿੰਦੇ ਨੇ ਉਹ ਸਮੁੱਚਤਾ 'ਚ ਹੁੰਦਾ ਹੈ। ਵੱਡੇ ਵੱਡੇ ਬੰਦਿਆਂ ਦਾ, ਵੱਡੀਆਂ ਹਸਤੀਆਂ ਦਾ, ਵੱਡੀ ਜਿਹੜੇ ਹਸਤੀ ਨੇ ਉਹਨਾਂ ਦਾ ਪਿਆਰ ਵੀ ਬਹੁਤ ਵੱਡਾ ਹੁੰਦਾ ਹੈ, ਲਿਮਿਟਲੈਸ, ਉਹਦੇ 'ਚ ਲਿਮਟ ਨਹੀਂ ਹੁੰਦੀ। ਜਦੋਂ ਕੰਧਾਂ ਕੱਢ ਦਿੰਦੇ ਹੋ ਪ੍ਰੇਮ 'ਚ, ਉਹ ਪ੍ਰੇਮ ਨਹੀਂ ਰਹਿ ਜਾਂਦਾ। ਜਿਵੇਂ ਦਰਿਆਵਾਂ 'ਚ ਕੰਧਾਂ ਨਹੀਂ ਨਾ ਕੱਢੀਆਂ ਜਾ ਸਕਦੀਆਂ, ਸਮੁੰਦਰਾਂ 'ਚ ਕੰਧਾਂ ਨਹੀਂ ਕੱਢੀਆਂ ਜਾ ਸਕਦੀਆਂ, ਇੱਦਾਂ ਪ੍ਰੇਮ ਵਿੱਚ ਕਦੇ ਕੰਧਾਂ ਨਹੀਂ ਕੱਢੀਆਂ ਜਾ ਸਕਦੀਆਂ। ਪ੍ਰੇਮ ਨੂੰ ਤੁਸੀਂ ਖਾਲਿਆਂ 'ਚ ਨਹੀਂ ਬੰਦ ਕਰ ਸਕਦੇ। ਸਮੁੰਦਰ ਨੂੰ ਖਾਲਿਆਂ 'ਚ ਕਿਵੇਂ ਬੰਦ ਕਰੋਗੇ? ਉਹ ਪ੍ਰੇਮ ਹੁੰਦਾ ਹੀ ਨਹੀਂ, ਉਹ ਤੇ ਮੋਹ ਹੈ, ਉਹ ਤੇ ਸਵਾਰਥ ਹੈ, ਲੋੜ ਹੈ। ਮੈਂ ਤੇਰਾ ਕਰਦਾ, ਤੂੰ ਕੱਲ੍ਹ ਨੂੰ ਮੇਰਾ ਕਰੀਂ। ਜੰਮੇ ਹੀ ਤਾਂ ਨੇ, ਕੱਲ੍ਹ ਨੂੰ ਸਾਂਭਣਗੇ ਸਾਨੂੰ, ਚੱਕੀ ਫਿਰਨਗੇ, ਸੇਵਾ ਕਰਨਗੇ ਸਾਡੀ। ਪਰ ਪ੍ਰੇਮ ਕੀ ਹੈ? ਸੁਣੋ ਫੇਰ, ਮੇਰਾ ਮੁੰਡਾ ਆ ਰਿਹਾ, ਬੜਾ ਪਿਆਰਾ ਲੱਗ ਰਿਹਾ। ਕਿਸੇ ਦਾ ਮੁੰਡਾ ਆ ਰਿਹਾ, ਬੜਾ ਪਿਆਰਾ ਲੱਗ ਰਿਹਾ। ਜੱਟਾਂ ਦਾ ਮੁੰਡਾ ਆ ਰਿਹਾ, ਬੜਾ ਪਿਆਰਾ ਲੱਗ ਰਿਹਾ। ਰਮਦਾਸੀਆਂ ਦਾ ਆ ਰਿਹਾ, ਬੜਾ ਪਿਆਰਾ ਲੱਗ ਰਿਹਾ। ਗੋਰਿਆਂ ਦਾ ਆ ਰਿਹਾ, ਬੜਾ ਪਿਆਰਾ ਲੱਗ ਰਿਹਾ। ਕਾਲਿਆਂ ਦਾ ਆ ਰਿਹਾ, ਬੜਾ ਪਿਆਰਾ ਲੱਗ ਰਿਹਾ। ਸਭ ਪਿਆਰੇ ਨੇ, ਸਭ ਪਿਆਰੇ ਲੱਗਦੇ, ਹਰ ਚੀਜ਼ ਪਿਆਰੀ ਲੱਗਦੀ ਹੈ। ਕੰਡੇ ਵੀ ਪਿਆਰੇ ਲੱਗਦੇ ਨੇ, ਫੁੱਲ ਵੀ ਪਿਆਰੇ ਲੱਗਦੇ ਨੇ। ਫੁੱਲਾਂ ਨਾਲ ਨਾ ਜੋੜ ਆਪਣੇ ਪਿਆਰ ਨੂੰ। ਆਪਣਾ ਪਿਆਰ ਮਤਲਬ ਮੈਂ ਸਭ ਨੂੰ ਕਰਦਾ, ਚਾਹੇ ਕੰਡਾ ਵੀ ਹੋਵੇ। ਲਿਮਿਟਲੈਸ, ਉਹਨੂੰ ਵੱਡਾ ਕਰ ਦਿਓ। ਵੇਖੋ, ਦੀਵੇ ਨਾ ਬਣੋ, ਸੂਰਜ ਬਣੋ। ਛੋਟੇ ਜਿਹੇ ਨਾ, ਛੋਟਾ ਇਨਸਾਨ ਛੋਟੀਆਂ ਛੋਟੀਆਂ ਗੱਲਾਂ ਕਰਦਾ। ਹੁਣ ਸਾਡਾ ਖਲਾਰਾ ਕਾਹਦਾ? ਇੱਕ ਲਈ ਮਰੀ ਜਾਂਦੇ ਆ, ਦੂਜਿਆਂ ਨੂੰ ਅਸੀਂ ਕੇਅਰ ਨਹੀਂ ਕਰਦੇ। ਹੁਣ ਅਸੀਂ ਇਦਾਂ ਹੀ ਆ, ਇੱਕ ਇੱਕ ਦੀ ਯਾਦ ਆਈ ਜਾਂਦੀ ਹੈ, ਜਿਹੜੇ ਆਲੇ ਦੁਆਲੇ ਤੁਰੇ ਫਿਰਦੇ ਨੇ ਉਹਨਾਂ ਦੀ ਵੈਲਿਊ ਹੀ ਕੋਈ ਨਹੀਂ। ਹੁਣ ਕਿਸੇ ਦਾ ਪਿਆਰ ਪੈ ਗਿਆ ਕਿਤੇ, ਅਗਲੀ ਛੱਡ ਕੇ ਚਲੀ ਗਈ ਜਾਂ ਅਗਲਾ ਛੱਡ ਕੇ ਚਲੇ ਗਿਆ। ਹੁਣ ਇਹਨੂੰ ਨਾ ਮਾਂ ਚੰਗੀ ਲੱਗਦੀ, ਨਾ ਪਿਓ ਚੰਗਾ ਲੱਗਦਾ, ਨਾ ਟੱਬਰ ਚੰਗਾ ਲੱਗਦਾ। ਹਾਏ ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦਾ, ਮੈਂ ਮਰ ਜਾਣਾ, ਮੈਨੂੰ ਦੁਨੀਆ ਹੀ ਚੰਗੀ ਨਹੀਂ ਲੱਗਦੀ। ਇਹਨੂੰ ਕੁਛ ਵੀ ਚੰਗਾ ਨਹੀਂ ਲੱਗਦਾ। ਲਿਮਿਟਲੈਸ। ਤੇ ਜਿਹੜਾ ਰਵਿਦਾਸ ਮਹਾਰਾਜ ਦਾ ਪਿਆਰ ਹੈ ਉਹ ਕਮਾਲ। ਅੱਛਾ, ਇੱਕ ਗੱਲ ਹੋਰ ਸੁਣੋ। ਪਿਆਰ ਨਾ ਜਿਹੜਾ ਤੁਹਾਡਾ ਪਿਆਰ, ਇਹ ਤੁਹਾਨੂੰ ਸਰੂਰ 'ਚ ਰੱਖੇਗਾ, ਆਨੰਦ 'ਚ ਰੱਖੇਗਾ। ਫਿਰ ਸੁਣੋ, ਕਿਸੇ ਲੜਕੀ ਨੂੰ ਲੜਕਾ ਪਿਆਰ ਕਰਦਾ, ਐਗਜ਼ਾਮਪਲ ਸਮਝਿਓ, ਪਿਆਰ ਕਰਦਾ, ਪਰ ਉਹ ਲੜਕੀ ਉਹਨੂੰ ਪਿਆਰ ਨਹੀਂ ਕਰਦੀ, ਠੀਕ ਹੈ। ਉਹਦੇ ਦਿਮਾਗ ਵਿੱਚ ਕੀ ਹੈ? ਮੇਰੇ ਅੰਦਰ ਬਹੁਤ ਪਿਆਰ ਹੈ, ਮੈਂ ਇਹਨੂੰ ਬਹੁਤ ਪਿਆਰ ਕਰਦਾ, ਸ਼ਾਇਦ ਇਹ ਵੀ ਕਰਦੀ ਹੋਵੇ, ਸ਼ਾਇਦ ਮੇਬੀ ਇਹ ਵੀ ਮੈਨੂੰ ਪਿਆਰ ਕਰਦੀ ਹੋਵੇ। ਕਰੀ ਜੋ, ਸੋਚੀ ਜੋ, ਸੋਚੀ ਜੋ, ਸੋਚੀ ਜੋ। ਹੁਣ ਮੁੰਡਾ ਆਨੰਦ 'ਚ ਰਹੇਗਾ ਕਿ ਨਹੀਂ ਰਹੇਗਾ? ਆਪ ਹੀ ਸੋਚੀ ਜਾਂਦਾ ਵੀ ਮੈਨੂੰ ਪਿਆਰ ਕਰਦੀ ਲੱਗਦਾ।
ਲੜਕੀ ਨਕਲੀ ਹੈ ਔਰ ਮੁੰਡੇ ਦਾ ਪਿਆਰ ਅਸਲੀ ਹੈ। ਉਹ ਪਿਆਰ ਸੋਚਦਾ, ਕਰਦਾ, ਸੋਚਦਾ, ਪਿਆਰ ਕਰਦਾ, ਪਿਆਰ ਕਰਦਾ। ਹੁਣ ਉਹਨੂੰ ਜਿਹੜਾ ਸਰੂਰ ਦਿੰਦਾ ਉਹ ਕੌਣ ਦਊ? ਉਹਦਾ ਪਿਆਰ। 20 ਸਾਲ ਹੋ ਗਏ ਘਰ ਵਾਲੇ ਨਾਲ ਘਰ ਵਾਲੀ ਦਾ ਰਹਿ ਰਹੇ ਨੇ, ਪਰ ਘਰ ਵਾਲੇ ਨੂੰ ਘਰ ਵਾਲੀ ਦੀਆਂ ਗਲਤੀਆਂ ਦਾ ਪਤਾ ਹੀ ਨਹੀਂ ਸੀ। ਤੇ ਘਰ ਵਾਲਾ ਬੜਾ ਖੁਸ਼ ਰਹਿੰਦਾ, ਪਿਆਰ ਕਰਦਾ, ਸਰੂਰ 'ਚ ਰਹਿੰਦਾ, ਉਹਨੂੰ ਪਤਾ ਹੀ ਨਹੀਂ ਵੀ ਇਹ ਗਲਤ। ਪਰ ਉਹ ਕਾਹਦੇ ਕਰਕੇ ਸਵਾਦ 'ਚ ਰਹਿੰਦਾ? ਆਪਣੇ ਪੈਦਾ ਕੀਤੇ ਹੋਏ ਪਿਆਰ ਕਰਕੇ ਆਪਣੇ ਨਸ਼ੇ 'ਚ ਰਹਿੰਦਾ, ਉਹਨੂੰ ਲੱਗਦਾ ਬਹੁਤ ਆਨੰਦ ਹੈ। ਜਿਹੜਾ ਅਸੀਂ ਦਰਖਤਾਂ ਨਾਲ ਪਿਆਰ ਪੈਦਾ ਕਰ ਲੈਣਾ, ਨੇਚਰ ਨਾਲ ਪਿਆਰ ਪੈਦਾ ਕਰ ਲੈਣਾ, ਜਾਨਵਰਾਂ ਨਾਲ ਪਿਆਰ ਪੈਦਾ ਕਰ ਲੈਣਾ, ਪੰਛੀਆਂ ਨਾਲ ਪਿਆਰ ਪੈਦਾ ਕਰ ਲੈਣਾ, ਅਸੀਂ ਹਰ ਵੇਲੇ ਹੀ ਸਰੂਰ 'ਚ ਰਹਿਣ ਲੱਗ ਜਾਣਾ। ਜਿਵੇਂ ਪਿਆਰ ਵਾਲੇ ਨਹੀਂ ਨਵੇਂ ਨਵੇਂ ਨਸ਼ੇ ਜਿਹੇ 'ਚ ਰਹਿੰਦੇ, ਸਵਾਦ ਜਿਹੇ 'ਚ ਰਹਿੰਦੇ, ਅਸੀਂ ਹਰ ਵੇਲੇ ਹੀ ਫਿਰ ਸਵਾਦ 'ਚ ਰਹਿਣ ਲੱਗ ਜਾਣਾ। ਪਿਆਰ ਨੇ ਸਾਨੂੰ ਸਵਾਰ ਦੇਣਾ, ਸਾਨੂੰ ਸੋਹਣੇ ਬਣਾ ਦੇਣਾ। ਜਿਵੇਂ ਪਿਆਰ ਕਰਨ ਵਾਲਾ ਬੰਦਾ ਸਜਿਆ ਸਜਿਆ ਰਹਿੰਦਾ ਵੀ ਮੈਂ ਸੋਹਣਾ ਬਣ ਕੇ ਰਵਾਂ, ਮੈਂ ਕਿਸੇ ਦਾ, ਮੈਨੂੰ ਕੋਈ ਵੇਖਦਾ। ਤੇ ਜਿਹੜੇ ਬੰਦੇ ਅੰਦਰੋਂ ਪਿਆਰ ਕਰਦੇ ਨੇ ਨੇਚਰ ਨਾਲ, ਉਹ ਹਰ ਵੇਲੇ ਆਪਣੇ ਆਪ ਵਿੱਚ ਸਵਰੇ ਸਵਰੇ ਰਹਿੰਦੇ ਨੇ, ਖੁਸ਼ ਰਹਿੰਦੇ ਨੇ, ਫੀਲ ਬਹੁਤ ਆਉਂਦੀ ਉਹਨਾਂ ਨੂੰ, ਆਨੰਦ 'ਚ ਰਹਿਣ ਲੱਗ ਜਾਂਦੇ ਨੇ। ਇਹਦੀ ਵਿਆਖਿਆ ਥੋੜ੍ਹੀ ਜਿਹੀ ਅੱਗੇ ਜਾ ਕੇ ਕਰੂੰ, ਮੈਨੂੰ ਫਿਰ ਤੁਹਾਡੇ ਪਕੜ 'ਚ ਆਏਗੀ ਗੱਲ। ਅਗਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਐਕਸਪਲੇਨ ਕਰਾਂਗਾ ਇਹ ਗੱਲਾਂ ਥੋੜ੍ਹੀਆਂ ਜਿਹੀਆਂ। ਇਹ ਅੱਗੇ ਅੱਗੇ ਵਾਲਾ ਵਿਸ਼ਾ ਆ ਅਸਲ 'ਚ। ਤਾਂ ਕਰਕੇ ਫੋਟੋ ਨਕਲੀ ਹੋਵੇ, ਪਿਆਰ ਅਸਲੀ ਹੋਵੇ, ਸਵਾਦ ਤੈਨੂੰ ਅਸਲ ਵਰਗਾ ਹੀ ਮਿਲਣਾ। ਇਹ ਨੋਟ ਕਰਿਓ, ਸਵਾਦ ਅਸਲ ਵਰਗਾ ਹੀ ਮਿਲਣਾ ਤੈਨੂੰ, ਨਜ਼ਾਰਾ ਅਸਲ ਵਰਗਾ ਹੀ ਮਿਲਣਾ, ਕਿਉਂਕਿ ਨਜ਼ਾਰਾ ਸਾਹਮਣੇ ਵਾਲਾ ਨਹੀਂ ਦੇ ਰਿਹਾ, ਨਜ਼ਾਰਾ ਤੇਰਾ ਆਪਣਾ ਹੈ, ਸਵਾਦ ਤੇਰਾ ਆਪਣਾ ਹੈ। ਅੱਗੇ ਵਾਲਾ ਨਕਲੀ ਵੀ ਹੋਵੇ, ਪਰ ਤੇਰਾ ਜੇ ਪਿਆਰ ਅਸਲੀ ਹੋਇਆ, ਤੈਨੂੰ ਸਵਾਦ ਬਹੁਤ ਆਉਣਾ, ਤੇ ਉਹ ਸਵਾਦ ਤੇਰੇ ਅਸਲੀ ਪਿਆਰ ਕਰਕੇ ਆ ਜਾਣਾ। ਤੈਨੂੰ ਸਰੂਰ ਪੂਰਾ ਰਹਿਣਾ, ਤੈਨੂੰ ਨਜ਼ਾਰਾ ਪੂਰਾ ਰਹਿਣਾ। ਆਪਣੀ ਸ਼ਿੱਦਤ ਹੈ ਨਾ ਜਿਹੜੀ, ਆਪਣਾ ਪਿਆਰ, ਉਹ ਨਹੀਂ ਘਟਾਉਣਾ ਚਾਹੀਦਾ, ਉਹਦਾ ਸਵਾਦ ਲੈਣਾ ਚਾਹੀਦਾ। ਜਿਹੜਾ ਸਾਡੇ ਅੰਦਰ ਚੱਲਣਾ ਉਹ ਸਾਡਾ ਪਿਆਰ ਹੈ, ਉਹਨੂੰ ਫੀਲ ਕਰੋ, ਉਹਦਾ ਆਨੰਦ ਲਓ। ਤਾਂ ਕਰਕੇ ਜਿਹੜੀ ਇਹ ਪ੍ਰੇਮਾ ਭਗਤੀ ਹੈ, ਜਿਹੜੀ ਉਹ ਕਹਿੰਦੇ ਨੇ ਨਾ ਕਿ ਮੈਂ ਪ੍ਰੇਮ ਭਗਤ, ਪ੍ਰੇਮਾ ਭਗਤੀ ਕਰਕੇ ਹੀ ਪਾ ਲਿਆ, ਮੈਂ ਪ੍ਰੇਮ ਕਰਨਾ ਸਿੱਖ ਲਿਆ, ਹਰ ਇੱਕ ਨੂੰ ਪਿਆਰ ਕਰਦਾ ਮੈਂ ਸਾਰੇ ਸਿਸਟਮ ਨੂੰ ਸਮਝ ਗਿਆ। ਹੁਣ ਸਾਰਿਆਂ ਨੂੰ ਪਿਆਰ ਕਰਦਿਆਂ ਫਿਰ ਕਈ ਵਾਰੀ ਸ਼ਬਦ ਦਿਮਾਗ 'ਚ ਸਵਾਲ ਖੜੇ ਹੋਣਗੇ ਵੀ ਕਬੀਰ ਜੀ ਨੇ ਤੇ ਬੜੀ ਤਹਿ ਲਾਈ ਹੈ, ਕਈ ਵਾਰੀ ਜਿਹੜੇ ਬੰਦੇ ਗਲਤ ਕਰਦੇ ਨੇ ਉਹਨਾਂ ਨੂੰ ਪਿਆਰ ਕਰਦੇ ਨੇ। ਆ ਨਹੀਂ ਸਕਦਾ ਦਿਮਾਗ 'ਚ ਸਵਾਲ ਵੀ ਕਬੀਰ ਜੀ ਤੇ ਹੋ ਗਏ ਸਿੱਧੇ, ਵੀ ਆਹ ਪਖੰਡ ਕਰਦੇ ਹੋ, ਐਂ ਕਰਦੇ ਹੋ, ਐਂ ਕਰਦੇ ਹੋ, ਐਂ ਕਰਦੇ ਹੋ। ਹੈ ਪਿਆਰ ਹੀ ਹੈ ਤੇ ਤਾਂ ਹੀ ਤੇ ਕਹਿ ਰਹੇ ਨੇ, ਜਿਵੇਂ ਮਾਂ ਪਿਆਰ ਕਰਦੀ ਤਾਂ ਹੀ ਝਿੜਕਦੀ ਹੈ ਵੀ ਇਹ ਗਲਤ ਕਰਦੇ ਹੋ ਪੁੱਤ। ਗਹਿਰੇ ਤਲ ਤੇ ਉਹਨਾਂ ਦੇ ਅੰਦਰ ਕੀ ਹੈ? ਪਿਆਰ। ਨਫ਼ਰਤ ਥੋੜਾ ਹੈ।
ਨਹੀਂ ਤੇ ਲੈਣਾ ਕੀ ਹੈ? ਗੁਰੂ ਨਾਨਕ ਸਾਹਿਬ ਆਰਾਮ ਨਾਲ ਆਪਣੀ ਖੇਤੀ ਕਰੋ, ਆਪਣੇ ਬੱਚੇ ਪਾਲੋ। ਤੁਸੀਂ ਕਦੇ ਜਗਨਨਾਥ ਗਏ, ਕਦੇ ਉਹ ਪੁਰੀ 'ਚ ਜਾ, ਕਦੇ ਉੱਥੇ ਜਾ। ਕਿਉਂ? ਕਿਉਂਕਿ ਪਿਆਰ ਹੈ ਨਾ ਜਿਹੜਾ ਅੰਦਰ ਖਿੱਚ ਖਿੱਚ ਕੇ ਲਿਜਾਂਦਾ ਹੈ। ਹਾਏ ਓਏ, ਤੁਸੀਂ ਵੀ ਉਹ ਸਵਾਦ ਲੈ ਲਓ ਜਿਹੜਾ ਮੈਨੂੰ ਆਇਆ। ਤੁਸੀਂ ਵੀ ਦਰਖਤ ਨੂੰ ਪਿਆਰ ਕਰਨਾ ਸਿੱਖ ਲਓ, ਤੁਸੀਂ ਵੀ ਹਵਾਵਾਂ ਨੂੰ ਪਿਆਰ ਕਰਨਾ ਸਿੱਖ ਲਓ, ਤੁਸੀਂ ਵੀ ਦਰਿਆਵਾਂ ਨੂੰ ਪਿਆਰ ਕਰਨਾ ਸਿੱਖ ਲਓ, ਤੁਸੀਂ ਵੀ ਨੇਚਰ ਨੂੰ ਵੇਖ ਕੇ, ਜਿਵੇਂ ਕਿਸੇ ਇੱਕ ਨੂੰ ਵੇਖ ਕੇ ਰੋਣਾ ਹੈ, ਤੇਰੀ ਅੱਖ 'ਚੋਂ ਪਾਣੀ ਆ ਜਾਂਦਾ ਹੈ, ਕਦੀ ਕਦੀ ਦਰਖਤ ਨੂੰ ਵੇਖ ਕੇ ਵੀ ਤੇਰੀ ਅੱਖ 'ਚੋਂ ਪਾਣੀ ਆ ਜਾਣਾ ਚਾਹੀਦਾ। ਇੰਨਾ ਸੋਹਣਾ ਦਰਖਤ ਜੇ ਵੇਖੇਗਾ, ਪੱਤਾ ਇੰਨਾ ਸੋਹਣਾ ਹੁੰਦਾ, ਤਿਤਲੀ ਦੇ ਖੰਭ ਕਿਤੇ ਭੈੜੇ ਨੇ, ਕਿਤੇ ਚਿੜੀ ਨੂੰ ਚੰਗੀ ਤਰ੍ਹਾਂ ਵੇਖ ਲਈ। ਤੈਨੂੰ ਆਪਣੇ ਪੁੱਤ ਦਾ ਚਿਹਰਾ ਵੇਖ ਕੇ ਤੇ ਅੱਖ 'ਚੋਂ ਪਾਣੀ ਆ ਜਾਂਦਾ, ਪਰ ਨੇਚਰ ਨੂੰ ਵੇਖ ਤਾਂ ਸਹੀ ਕਿੰਨੀ ਸੋਹਣੀ ਹੈ, ਕੁਦਰਤ ਨੂੰ ਵੇਖ ਤਾਂ ਸਹੀ ਕਿੰਨੀ ਸੋਹਣੀ ਹੈ। ਹੁਣ ਇਹ ਗੱਲ ਜਿਹੜੀ ਹੈ ਉਹ ਉੱਪਰ ਦੀ ਹੈ ਥੋੜ੍ਹੀ ਜਿਹੀ, ਵੀ ਜਿਹੜਾ ਸਰੂਰ ਹੈ ਉਹ ਤੁਹਾਨੂੰ ਤੁਹਾਡਾ ਪਿਆਰ ਦੇਵੇਗਾ, ਅੰਦਰ ਪੈਦਾ ਕਰੋ। ਤੇ ਕਬੀਰ ਜੀ ਵਰਗੇ, ਰਵਿਦਾਸ ਮਹਾਰਾਜ ਵਰਗੇ, ਗੁਰੂ ਨਾਨਕ ਸਾਹਿਬ ਵਰਗੇ ਜਦੋਂ ਉਹ ਸਰੂਰ ਵਿੱਚ ਗਏ ਨਾ, ਉਹਨਾਂ ਨੇ ਫਿਰ ਇਹ ਕਿਹਾ ਵੀ ਨਹੀਂ ਬਈ, ਆਹ ਪਖੰਡ ਹੈ, ਗਲਤ ਹੈ, ਇਹਦੇ 'ਚ ਤੁਹਾਡੀ ਜ਼ਿੰਦਗੀ ਲੱਗ ਜਾਣੀ ਨਹਾ ਨਹਾ ਕੇ, ਮਨ ਨੂੰ ਨਵਾ ਕੇ ਵੇਖੋ, ਫਿਰ ਨਜ਼ਾਰਾ ਵੇਖਿਓ। ਹੁਣ ਮੰਨ ਲਓ ਆਪਾਂ ਸਾਰੇ, ਆਪਾਂ ਕਾਹਦਾ ਇਸ਼ਨਾਨ ਕਰ ਰਹੇ ਹਾਂ ਭਲਾ ਹੁਣ ਇੰਨੇ ਦਿਨਾਂ ਤੋਂ? ਮਨ ਦਾ। ਤੇ ਜੇ ਆਪਣਾ ਮਨ ਮਾੜਾ ਮੋਟਾ ਸਾਫ਼ ਹੋ ਗਿਆ ਤੇ ਠੀਕ ਹੋਊਗਾ ਮਾੜਾ ਮੋਟਾ। ਫਿਰ ਜਿਹੜੇ ਬੰਦੇ ਬਾਹਰ ਨਹਾਉਣਗੇ ਉਹਨਾਂ ਨਾਲ ਲੜਾਂਗੇ ਜਾ ਕੇ, ਵੀ ਗਲ ਪਵਾਂਗੇ ਕਿ ਕਵਾਂਗੇ ਯਾਰ ਕਿਵੇਂ ਨਾ ਕਿਵੇਂ ਨਾ ਤੂੰ ਵੀ ਮਨ ਦਾ ਇਸ਼ਨਾਨ ਕਰ। ਕਿਉਂ ਸਾਡੇ ਦਿਮਾਗ 'ਚ ਇਹ ਸਵਾਲ ਖੜਾ ਹੋਏਗਾ? ਕਿਉਂਕਿ ਸਾਨੂੰ ਇਹ ਪਤਾ ਹੈ ਵੀ ਮਨ ਸਾਫ਼ ਕਿੰਨਾ ਸਵਾਦ ਦਿੰਦਾ ਹੈ, ਮਨ ਸ਼ੁੱਧ ਜਦੋਂ ਹੁੰਦਾ ਕਿੰਨਾ ਸਵਾਦ ਦਿੰਦਾ। ਫਿਰ ਅਸੀਂ ਚੱਲ ਜਾਵਾਂਗੇ ਨਾ ਲੋਕਾਂ ਨੂੰ ਸਮਝਾਉਣ ਵਾਸਤੇ ਵੀ ਆ ਜਾਓ ਯਾਰ, ਆਹ ਸਵਾਦ ਲੈ ਲਓ। ਆਪਾਂ ਧਾਰਨਾ ਗਾਉਂਦੇ, ਆ ਜਾਓ ਜਿਹਨੇ ਦਰਸ਼ਨ ਕਰਨਾ ਸੱਚੀ ਸਰਕਾਰ ਦਾ, ਸਤਿਗੁਰ ਦਾ ਦਰਸ਼ਨ ਤਪਦੇ ਹਿਰਦੇ ਨੂੰ ਠਾਰਦਾ। ਦਰਸ਼ਨ ਕਰੋ, ਮਤਲਬ ਉਹ ਜਿਹੜਾ ਆਪਣੇ ਆਪ ਦੇ ਦਰਸ਼ਨ ਕਰੋ, ਸਵਾਦ ਲਓ। ਕਿਉਂ ਤੁਸੀਂ ਟਾਈਮ ਵੇਸਟ? ਹੁਣ ਜੇ ਤੁਹਾਨੂੰ ਕੋਈ ਬੰਦਾ 11 ਦਿਨ ਨਵਾਈ ਜਾਵੇ ਵੀ ਉੱਥੇ ਫਲਾਣੇ ਸਰੋਵਰ 'ਚ ਇੰਨੇ ਦਿਨ ਨਹਾਇਆ। ਹੁਣ ਮੰਨ ਲਓ ਆਪਾਂ ਇੱਥੇ ਆਏ ਹਾਂ ਸਾਰੇ, ਆਪਾਂ ਠੀਕ ਹੋ ਜਾਈਏ, ਸਾਡਾ ਮਨ ਸ਼ੁੱਧ ਹੋ ਜੇ, ਅਗਲਾ ਨਹਾਉਣ ਚੱਲਿਆ ਹੋਵੇ, 11 ਦਿਨ ਮੈਂ ਉੱਥੇ ਹੀ ਰਹਿਣਾ, ਉੱਥੇ ਹੀ ਨਹਾਈ ਜਾਣਾ, ਦਿਨ 'ਚ ਤਿੰਨ ਤਿੰਨ ਇਸ਼ਨਾਨ ਕਰਨੇ ਨੇ, ਮੈਂ 33 ਇਸ਼ਨਾਨ ਕਰ ਲੈਣੇ ਨੇ 11 ਦਿਨਾਂ 'ਚ, ਤੇ ਆਪਾਂ ਫਿਰ ਕਵਾਂਗੇ ਵੀ ਯਾਰ ਜੇ ਕਿਤੇ ਤੂੰ ਮਨ ਦਾ ਇਸ਼ਨਾਨ ਕਰੇ, ਵੇਖ ਤੇ ਸਹੀ ਮਨ ਦਾ ਇਸ਼ਨਾਨ ਕਰਕੇ, ਉਦੋਂ ਕਹਿਣ ਦਾ ਹੱਕ ਬਣਦਾ ਕਿ ਨਹੀਂ ਬਣਦਾ? ਹੁਣ ਆਪਾਂ ਕਮਲੇ ਪਤਾ ਕੀ ਆ, ਮਨ ਦਾ ਇਸ਼ਨਾਨ ਆਪ ਕੀਤਾ ਨਹੀਂ, ਲੋਕਾਂ ਨਾਲ ਲੜ ਲੜ ਕੇ ਮਰ ਚੱਲਿਆ, ਐਵੇਂ ਹੀ ਨਹਾਈ ਜਾਂਦੇ ਹੋ ਤੁਸੀਂ, ਮਨ ਨੂੰ ਠੀਕ ਨਹੀਂ ਕਰਦੇ। ਨਹਾਉਂਦਾ ਫਿਰੇ ਤੀਰਥਾਂ ਤੇ, ਮੈਂ ਅੱਗੇ ਅੱਗੇ ਬੋਲੂੰ, ਤੁਸੀਂ ਚੌੜੇ ਹੋ ਕੇ ਨਹਾਉਂਦਾ ਫਿਰੇ ਤੀਰਥਾਂ ਤੇ, ਤੂੰ ਮਨ ਦਾ ਇਸ਼ਨਾਨ ਕਰਾ ਲਿਆ?
ਅਸੀਂ ਮਨ ਦਾ ਇਸ਼ਨਾਨ ਕਰਾ ਲਿਆ? ਤੇ ਜੇ ਅਸੀਂ ਮਨ ਦਾ ਇਸ਼ਨਾਨ ਨਹੀਂ ਕਰਾਇਆ, ਫਿਰ ਤੇ ਭਾਈ ਉਹ ਸਾਡੇ ਨਾਲੋਂ ਚੰਗੇ ਨੇ ਜਿਹੜੇ ਘੱਟ ਤੋਂ ਘੱਟ ਤਨ ਦਾ ਇਸ਼ਨਾਨ ਤੇ ਕਰਾ ਹੀ ਰਹੇ ਨੇ, ਉਹ ਤਾਂ ਸਾਥੋਂ ਅੱਗੇ ਨੇ, ਫਿਰ ਵੀ ਠੀਕ ਨੇ, ਫਿਰ ਅਗਲਾ ਸਾਥੋਂ ਤਾਂ ਫਿਰ ਵੀ ਚੰਗਾ। ਹਾਂ, ਮਨ ਦਾ ਇਸ਼ਨਾਨ ਕਰਾਓਗੇ ਫਿਰ ਗੱਲ ਬਣੇਗੀ ਵੀ ਹਾਂ ਯਾਰ ਸਾਡਾ ਮਨ ਸਾਫ਼ ਹੋ ਗਿਆ, ਸ਼ੁੱਧ ਹੋ ਗਿਆ।